ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ। ਤਿੰਨ ਝੋਟੀਆਂ ਦਿਖਾ ਦਾਂਗੇ, ਦੋ ਤਾਂ ਦਿਖਾ ਦਾਂਗੇ ਪਹਿਲਣਾ ਤੇ ਇੱਕ ਝੋਟੀ ਦਿਖਾ ਦਾਂਗੇ ਸੱਜਣੋ ਦੂਜੇ ਸੂਏ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜੀ ਸ਼ੁਰੂਆਤ ਆ, ਸ਼ੁਰੂਆਤ ਕਰ ਦਾਂਗੇ ਇੱਧਰਲੇ ਬੰਨੇ ਵੱਡੀ ਝੋਟੀ ਤੋਂ, ਇੱਕ ਨੰਬਰ ਤੋਂ। ਆ ਜਾ ਬਾਈ ਫਿਰ। ਹੋਰ ਕਿਵੇਂ ਆ?
ਹੋਰ ਵਧੀਆ ਵੀਰੇ, ਹੋਰ ਵਧੀਆ ਗੁਰੀ। ਐਨ ਜਮਾ ਜੀ, ਐਨ ਬਾਗੋ ਬਾਗ ਵੀਰੇ, ਐਨ ਜਮਾ ਦੇਖ ਲੈ ਗੁਰੀ ਫਿਰ
ਚੜ੍ਹਦੀ ਕਲਾ। ਅੱਜ ਤਾਂ ਤੋਹਫੇ ਹੀ ਲਿਆਂਦੇ ਆ ਭਾਲ ਕੇ ਕਿਤੋਂ ਹਨਾ, ਮੂਰਤਾਂ ਵਰਗੀਆਂ।
ਅੱਜ। ਹਾਂ, ਹਰੇਕ ਐਦਾਂ ਦੀ ਵੀਰੇ ਯਾਰ ਕਹਿੰਦਾ ਵੱਡੇ ਜੇ ਕੱਦ ਵਾਲੀ ਝੋਟੀ ਚਾਹੀਦੀ ਹੈ।
ਠੀਕ ਆ ਗੱਲ,
ਠੀਕ ਹੈ, ਆ ਹੁਣ ਝੋਟੀ ਖੜੀ ਆ, ਦੇਖ ਲੈ ਤੂੰ ਕੱਦ ਕੁੱਦ ਵੀਰੇ ਇਹਦਾ ਜਮਾ ਬਾਈ ਐਨ।
ਫੁੱਲ ਵੱਡੀਆਂ ਜੀ ਆ ਗਈ ਇਹਦਾ। ਆ ਨੰਬਰ ਬੋਲ ਤੇਰਾ।
ਮੇਰਾ ਅਠਾਨਵੇਂ ਇੱਕ ਸੌ ਪੰਤਾਲੀ ਚੁਰਾਨਵੇਂ ਜ਼ੀਰੋ ਉਨਤਾਲੀ
ਹਾਂਜੀ, ਅਠਾਨਵੇਂ ਇੱਕ ਪੰਤਾਲੀ ਚੁਰਾਨਵੇਂ ਜ਼ੀਰੋ ਉਨਤਾਲੀ।
ਉਨਤਾਲੀ।
ਤੇ ਸ਼ੁਰੂਆਤ ਫਿਰ ਐਸੇ ਤੂੰ ਕਰ ਦਈਏ।
ਹਾਂ, ਵੱਡੀ ਝੋਟੀ ਤੇ ਕਰਨੀ ਬਾਈ।
ਆ ਲੰਬਾਈ ਲੰਬੂਈ ਦਿਖਾ ਦੇ ਗਰੀ ਓਏ, ਲੰਬੀ ਵੀ ਫੁੱਲ ਆ ਗਈ, ਕੱਦ ਵੀ ਫੁੱਲ ਆ ਗਿਆ।
ਇੱਕ ਸਾਡਾ ਸਮਝ ਲੈ ਜਿਵੇਂ ਝੋਟਾ ਖੜਦਾ ਹੁੰਦਾ ਯਾਰ, ਐਂ ਖੜਦੀ ਐ ਝੋਟੇ ਵਾਂਗੂ।
ਇਹ ਮੰਨ ਲਓ ਵੀ ਤੁਸੀਂ ਯਾਰ ਬਸ਼ੇਰੇ ਜਿੰਨੀ ਉਚਾਈ ਹੋਊਗੀ ਹਨਾ, ਜਿਹੜੇ ਨਾਰਮਲ ਬਸ਼ੇਰੇ ਆ ਜਾਂਦੇ ਨੇ।
ਹੂੰ, ਨਾ ਨਾ ਸਹੀ ਗੱਲ ਹੈ ਜੀ।
ਆ ਸੂਆ ਕਿਹੜਾ ਇਹਦਾ?
ਇਹਦਾ ਦੂਜਾ ਸੂਆ ਹੈ ਵੀਰੇ।
ਰਜਨਲ ਆ।
ਹਾਂ, ਜਮਾ ਐ ਨਾ ਸਹੀ ਦੂਜਾ, ਨਾ ਨਾ ਦੂਜਾ ਸੂਆ ਝੋਟੀ ਦਾ।
ਮੈਨੂੰ ਪਹਿਲਣੇ ਲੱਗੀ ਦੀ ਯਾਰ। ਠੀਕ ਆ ਜੀ,
ਠੀਕ ਹੈ, ਅੱਠਵੇਂ ਦੰਦ ਇਹਦੇ ਵੀਰੇ ਆਉਣ ਲੱਗ ਰਹੇ ਨੇ, ਚਾਰ ਦੰਦ ਸੂਈ ਸੀ ਇਹ।
ਠੀਕ ਆ ਗੱਲ।
ਹਾਂਜੀ,
ਆ ਸੂਆ ਆ ਗਈ ਦੂਜਾ, ਕਿੰਨੇ ਦਿਨ ਦੀ ਸੂਈ ਹੋ ਗਈ?
ਇਹ ਗਿਆਰਾਂ ਬਾਰਾਂ ਦਿਨਾਂ ਦੀ ਸੂਈ ਹੋਈ ਹੋਗੀ ਵੀਰੇ।
ਠੀਕ ਆ ਗੱਲ।
ਮਾਂਗਰੇ ਦੇ ਕੱਟਾ ਹੈ।
ਮੇਲ ਕਾਫ।
ਹਾਂਜੀ, ਮੇਲ ਕਾਫ ਹੈ ਵੀਰੇ। ਠੀਕ ਹੈ, ਹੈਗਾ ਸਮਰਾਟ ਝੋਟੇ ਦਾ।
ਠੀਕ ਆ ਗੱਲ।
ਹਾਂਜੀ,
ਇੱਕ ਗੱਲ ਹੋਰ ਆ ਗਰੀ, ਇੱਥੋਂ ਆਰਡਰ ਤੇ ਮਾਰਦੇ ਕੈਮਰਾ ਤੇ ਜਿਹੜੇ ਹਿਸਾਬ ਨਾਲ ਇਹਦੀ ਉਚਾਈ ਤੇ ਲੰਬਾਈ ਆ, ਉਹ ਹਿਸਾਬ ਨਾਲ ਚੜਾਈ ਵੀ ਫੁੱਲ ਆ ਗਈ ਪਛਾਂ ਤੋਂ ਹਨਾ।
ਐਨ ਜਮਾ ਬਾਈ ਜੀ ਪੂਰੀ ਜੀ,
ਤੇ ਖੜਦੀ ਖੁੜਦੀ ਵੀ ਆ ਨਾ, ਜਿਵੇਂ ਮੇਲਿਆਂ ਤੇ ਪਸ਼ੂ ਖੜਦੇ ਹੁੰਦੇ ਆ।
ਐਨ ਜਮਾ ਵੀਰੇ ਝੋਟੇ ਵਾਲੀ ਖੜਨੀ ਹੈ ਜਮਾ। ਦੇਖ ਤੂੰ ਅੱਗੇ ਗਰਦਨ ਕਿਵੇਂ ਚੱਕ ਕੇ ਖੜਦੀ ਹੈ, ਕੋਈ ਆਪਾਂ ਕਿਹੜਾ ਕਿ ਉਹਦੇ ਵਾਂਗੂ ਫੜ ਕੇ ਖੜਾਈ ਹੋਈ ਹੈ। ਲੈ ਤੂੰ ਆਪ ਦੇਖ ਲੈ ਹੁਣ ਗੁਰੀ,
ਠੀਕ ਆ ਗੱਲ। ਇਹ ਇੱਥੋਂ ਇੱਥੋਂ ਮਾਰ ਗਿਆ ਰੀ ਕੈਮਰਾ, ਉਹ ਖੜਨੀ ਖੁੜਨੀ ਦਿਖਾ ਦੇ ਐ ਨਾ। ਇੱਕ ਗੱਲ ਹੋਰ ਆ, ਦੁੱਧ ਵਾਲੀ ਤਾਂ ਬਿਨਾਂ ਸ਼ੱਕ ਹੈਗੀ ਆ, ਨਾਲ ਨਾਲ ਨਾ ਮਿਲਕ ਬਿਊਟੀ ਦਾ ਕੰਪੀਟੀਸ਼ਨ ਜਿੱਤਣ ਵਾਲੀ ਝੋਟੀ ਆ ਨਾ।
ਜਮਾ ਬਾਈ ਐਨ ਪੂਰੀ ਜੀ।
ਤੇ ਤੋਰ ਖੋਲ ਕੇ ਚੋਬਰਾ। ਕਿੰਨੇ ਦਿਨ ਦਾ ਸੂਆ ਦੱਸਿਆ?
ਇਹਦਾ ਗਿਆਰਾਂ ਬਾਰਾਂ ਦਾ ਦਿਨਾਂ ਦਾ ਵੀਰੇ।
ਕਿੰਨਾ ਦੁੱਧ ਆ ਹੁਣ?
ਇਹਦੇ ਵੀਰੇ ਪੰਦਰਾਂ ਕਿੱਲੋ ਤੋਂ ਬਾਹਰ ਹੈ ਜੀ ਕੰਡੇ ਵਾਲਾ,
ਪੰਦਰਾਂ ਕਿੱਲੋ ਤੋਂ ਬਾਹਰੇ ਹਾਜ਼ਰ।
ਕੰਡੇ ਵਾਲਾ। ਹਾਂਜੀ, ਕੋਈ ਲੀਟਰ ਵਾਲਾ ਨਹੀਂ ਹੈਗਾ ਵੀਰੇ, ਕੰਡੇ ਵਾਲਾ।
ਚਵਾ ਦਾਂਗੇ
ਹਾਂ ਵੀਰੇ, ਜਮਾ ਜੀ ਵਾਲਾ, ਚਾਰ ਟਾਈਮ ਚੋਲੇ ਚਾਹੇ, ਚਾਰ ਡੰਗ ਗੁਰੀ।
ਡੰਗ, ਦੋ ਡੰਗ, ਚਾਰ ਡੰਗ। ਠੀਕ ਆ ਗੱਲ,
ਨਹੀਂ ਫਿਰ ਆਪਣੀ ਤੇਰੇ ਵਾਲੀ ਉਹ ਗੱਲ ਕਰ ਲਈ, ਜਮਾ ਇੱਕ ਕਿੱਲੋ ਮਗਰ ਦਸ ਹਜ਼ਾਰ ਡਾ ਦੀ।
ਤਸੱਲੀ ਕਰਾ ਦਾਂਗੇ। ਨਹੀਂ ਦਸ ਹਜ਼ਾਰ। ਠੀਕ ਹੈ ਗੱਲ।
ਹਾਂ
ਆ ਜਿੰਨਾ ਬਾਈ ਕਹਿੰਦਾ ਘਟੀ ਜਾਊਗਾ, ਇੱਕ ਕਿੱਲੋ ਮਗਰ ਦਸ ਹਜ਼ਾਰ ਘਟਾਈ ਜਾਵਾਂਗੇ ਉਹ ਹਿਸਾਬ ਨਾਲ। ਨਹੀਂ ਕੇਰਾਂ ਹੋਰ ਕਮਾ ਦੇ ਆ ਇਹਨੂੰ।
ਹਾਂਜੀ,
ਦਸ ਹਜ਼ਾਰ ਰੁਪਇਆ ਬਾਈ ਕਹਿੰਦਾ ਇੱਕ ਕਿੱਲੋ ਮਗਰ ਘਟਾ ਦਾਂਗੇ, ਪਰ ਚੀਜ਼ ਕੁਆਲਿਟੀ ਵਾਲੀ ਆ, ਸ਼ੋਅ ਕੁਆਲਿਟੀ ਵਾਲੀ ਝੋਟੀ ਆ ਯਾਰ।
ਅਗਲਾ ਯਾਰ ਵੀਡੀਓ 'ਚ ਦੇ ਗੁਰੀ ਅਗਲਾ ਕਹਿ ਦਿੰਦਾ ਕਿ ਝੋਟੀ ਦਾ ਕੱਦ ਵੱਡਾ ਕਰਤਾ।
ਠੀਕ ਆ।
ਠੀਕ ਹੈ, ਉਹ ਕੰਮ ਨਹੀਂ ਹੈਗਾ ਆਪਣੇ ਕੋਲ ਬਾਈ।
ਇਹਦਾ ਵੱਡੀ ਦੇ ਨਾਲ ਨਾਲ ਚੜਾਈ ਵਾਲੀ, ਜਿਵੇਂ ਤੁਹਾਨੂੰ ਦੱਸਿਆ ਨਾ, ਜੇ ਤੁਸੀਂ ਹਜ਼ਾਰ ਪਸ਼ੂ ਦੇਖੋਗੇ ਐਦਾਂ ਦੇ ਦੋ ਚਾਰ ਪਸ਼ੂ ਨਿਕਲਦੇ ਆ ਹਜ਼ਾਰ ਮਗਰ ਕੁਆਲਿਟੀ ਵਾਲੇ। ਦੁੱਧ ਵਾਲੀ ਤੁਹਾਨੂੰ ਆਖਿਆ ਦੀ ਬਿਨਾਂ ਸ਼ੱਕ ਹੈਗੀ ਹੈਗੀ ਆ, ਕੱਦ ਬਿੱਡ ਤੇ ਨਾਲ ਨਾਲ ਬਿਊਟੀ ਵਾਲੀ ਵੀ ਆ, ਮਿਲਕ ਵਾਲੀ ਤਾਂ ਹੈਗੀ ਹੈਗੀ ਆ। ਕੱਟਾ ਕਿਹੜੇ ਸੀਮਨ ਦਾ ਇਹਦੇ ਨਾਲ?
ਇਹ ਸਮਰਾਟ ਦਾ ਵੀਰੇ।
ਮਰਖੇਰੀ ਵਾਲਾ ਜਿਹੜਾ ਹੁਣ ਪਟਿਆਲੇ ਵਗ ਗਿਆ ਬਾਈ, ਉਹਨਾਂ ਦਾ ਕੱਟਾ ਵੀਰੇ ਮਗਰ।
ਸਮਰਾਟ ਕਿਹੜਾ? ਠੀਕ ਆ ਗੱਲ। ਥੇ ਮੁਕੇਰੀਆਂ ਵਾਲਾ।
ਹਾਂਜੀ ਬਾਈ ਜੀ,
ਇੱਥੋਂ ਗਰੀ ਲੰਬਾਈ ਕਰਾ ਦੀ ਚੈੱਕ। ਚਬਾਈ ਦੀ ਕਿਵੇਂ ਆ ਇਹ?
ਜਮਾ ਐਨ ਵੀਰੇ ਫੋਕੀ ਜੀ ਹੈ ਚਵਾਈ ਦੀ ਤਾਂ, ਜਮਾ ਐਨ ਵੀਰੇ ਮੋਟੀ ਧਾਰ ਹੋਊਗੀ ਐਨ ਜਮਾ ਵੀਰੇ, ਦੋ ਕਿਲੋ ਤੋਂ ਗਾੜੀ ਉੱਤੇ ਹੈ ਵੀਰੇ।
ਪੋਲੀ ਜਮਾ, ਸੁਭਾਅ ਦੀ ਠੰਡੀ ਆ, ਦੋ ਤੋਂ ਪਲੱਸ।
ਹਾਂਜੀ ਬਾਈ ਜੀ, ਮੂਹਰਲੇ ਥਣਾਂ ਦੀ ਦੋ ਕਿਲੋ ਤੋਂ ਪਲੱਸ ਦੀ ਗਾੜੀ ਹੈ।
ਠੀਕ ਆ ਗੱਲ। ਠੀਕ ਆ ਜੀ। ਕਿੰਨਾ ਦੁੱਧ ਪਾ ਦੂਗਾ ਕਿ ਪੀਕ ਲੈਵਲ ਤੇ ਇਹ?
ਇਹ ਪੀਕ ਲੈਵਲ ਦੇ ਵੀਰੇ ਇਹਨੇ ਸਾਢੇ ਸਤਾਰਾਂ ਕਿਲੋ ਦੁੱਧ ਦਿੱਤਾ ਹੋਇਆ ਜੀ।
ਠੀਕ ਆ ਗੱਲ।
ਹਾਂਜੀ,
ਸਾਢੇ ਸਤਾਰਾਂ ਬਾਈ ਕਹਿੰਦਾ ਪਾਇਆ ਹੋਇਆ। ਤੇ ਇੱਥੋਂ ਕਰਾ ਦੀ ਗਹਿਰੀ ਚੈੱਕ। ਹਵਾਨਾ ਉਹੀ ਟੁੱਟਮਾ ਜਾਂ ਨਹੀਂ ਰੱਖਦੀ, ਐਨ ਰੱਖਦੀ ਆ, ਐਨ ਫਾਸ ਫਾਸਮਾ ਜਾ।
ਨਾ ਨਾ ਜਮਾ ਵੀਰੇ ਟੈਟ ਲੇਵੇ ਦੀ ਹੈ ਝੋਟੀ। ਬਾਕੀ ਤੁਸੀਂ ਨਾੜਾਂ ਇਹਦੀਆਂ ਵੀਰੇ ਜਦੋਂ ਮਰਜ਼ੀ ਆ ਕੇ ਬੰਦਾ ਸ਼ਾਮ ਨੂੰ ਦੇਖ ਸਕਦਾ।
ਠੀਕ ਆ ਗੱਲ।
ਇਹਦੀਆਂ ਇੰਨਣੀਆਂ ਬੇਬ ਉੱਠ ਖੜਦੀਆਂ ਨੇ ਵੀਰੇ, ਇਹਨੂੰ ਆਪਾਂ ਮਿਲਕ ਬੇਬ ਕਹਿ ਦਿੰਦੇ ਆ।
ਠੀਕ ਹੈ ਗੱਲ।
ਹਾਂਜੀ, ਇਹ ਜਿੱਦੇ ਸੂਈ ਦੀ ਮੈਂ ਉਦੋਂ ਵੀ ਉਹਨਾਂ ਦੀ ਬਾਈਆਂ ਦਾ ਗਾਹਕ ਬਣਿਆ ਹੋਇਆ ਸੀ, ਠੀਕ ਹੈ, ਉਦੋਂ ਚੱਲ ਮੈਨੂੰ ਨਹੀਂ ਦਿੱਤੀ ਬਾਈਆਂ ਨਾਲ ਆਪਣੀ ਚੱਲ ਨਹੀਂ ਸੈਟਿੰਗ ਆਈ ਹੈਗੀ।
ਠੀਕ ਆ। ਇਹ ਕਿਹੜੇ ਏਰੀਏ ਚੋਂ ਆਈ ਆ?
ਇਹ ਵੀਰੇ ਕੰਡਲੀਆਂ ਪਿੰਡ ਤੋਂ ਆਈ ਹੋਈ ਆ ਵੀਰੇ, ਕੰਡਲੀ ਜਿਹਨੂੰ ਕਹਿ ਦਿੰਦੇ ਆਪਾਂ, ਕੰਡਲੀ।
ਹਰਿਆਣੇ ਚੋਂ। ਕਾਨੜੀ ਸਮਾ ਕੰਡਲੀ ਸਮਾ ਨਾ।
ਹਾਂਜੀ ਵੀਰੇ,
ਕਿੰਨੇ ਪੈਸੇ ਲਵੇਂਗਾ ਇਹਦੇ ਫਿਰ ਅੱਜ?
ਇਹਦਾ ਤਾਂ GuRi ਆਈਏ ਬਹੁਤ ਮਹਿੰਗੀ ਹੋਈ ਹੈ ਇਹਦਾ ਤਾਂ, ਐਡੀ ਝੋਟੀ ਕੋਈ ਦਿੰਦੀ ਨਹੀਂ ਹੈਗਾ ਪਹਿਲੀ ਗੱਲ ਤਾਂ, ਨਾ ਕੋਈ ਹਰਿਆਣੇ ਦਾ ਦਵੇ ਨਾ ਕੋਈ ਪੰਜਾਬ ਦਾ ਦਵੇ।
ਠੀਕ ਆ ਗੱਲ।
ਐਡੀ ਝੋਟੀ ਦਾ ਜਿਵੇਂ ਆਪਾਂ ਕਹਿ ਦਈਏ ਕੋਈ ਜਾਂ ਚਰਬੀ ਵਾਲਾ ਕੰਮ ਨਹੀਂ ਹੈਗਾ ਜਿਹਨੂੰ ਆਪਾਂ ਇਹ ਕਹਿ ਦਈਏ ਕਿ ਹਾਂ ਚਰਬੀ ਚੁਰਬੀ ਚੜੀ ਹੋਈ ਹੋਊਗੀ।
ਫਿਟਨੈਸ ਆ।
ਹਾਂ, ਜਮਾਂ ਐਨ ਵੀਰੇ ਫਿਟਨੈਸ ਹੋਊਗੀ ਪੂਰੀ।
ਕਿੰਨੇ ਪੈਸੇ ਦੀ?
ਇਹਦਾ ਵੀਰੇ ਦੋ ਦਸ ਕਰਾਂਗੇ GuRi, ਦਸ ਹਜ਼ਾਰ ਰੁਪਿਆ ਵੀਰੇ।
ਦੋ ਲੱਖ ਤੇ ਦਸ ਹਜ਼ਾਰ। ਕਿੰਨਾ ਦੁੱਧ ਦੱਸਿਆ ਕੰਡੇ ਦਾ ਅੱਜ?
ਇਹਦਾ ਵੀਰੇ ਪੰਦਰਾਂ ਕਿਲੋ ਬਾਹਰ ਹੈ ਜੀ,
ਪੰਦਰਾਂ ਤੋਂ ਬਾਹਰੇ ਕੰਡੇ ਵਾਲਾ। ਜੇ ਕਿਲੋ ਘਟਦਾ
ਕੰਡੇ ਵਾਲਾ ਵੀਰੇ ਕੋਈ ਲੀਟਰ ਹੈ ਜੀ ਦਸ ਹਜ਼ਾਰ ਰੁਪਿਆ।
ਦਸ ਥੱਲੇ ਆਈ ਜਾਏਗਾ।
ਹਾਂ, ਦਸ ਜਮਾ ਥੱਲੇ ਆਉਂਗਾ ਬਾਈ, ਹੋਰ ਦੱਸ।
ਠੀਕ ਹੈ ਗੱਲ।
ਹਾਂਜੀ, ਇਹ ਪੀਕ ਲੈਵਲ ਦੇ ਵੀਰੇ ਮੰਨ ਕੇ ਚੱਲ ਪਾ ਆਪਾਂ ਸਤਾਰਾਂ ਕਿਲੋ ਦੀ ਜਾਂ ਸਾਢੇ ਸਤਾਰਾਂ ਦੀ ਓਟ ਦੇ ਕੇ ਵੀ ਦੇ ਦਾਂਗੇ ਝੋਟੀ ਨੂੰ, ਪਰ ਬੰਦਾ ਅੱਗੇ ਖੁਰਾਕ ਪਾਉਣ ਵਾਲਾ ਹੋਵੇ।
ਪੀਕ ਲੈਵਲ ਤੇ ਕਿੰਨਾ ਪਾਊਗੀ? ਠੀਕ ਹੈ ਗੱਲ। ਠੀਕ ਹੈ ਗੱਲ। ਹਾਂ, ਪੀਕ ਲੈਵਲ ਤੇ ਬਾਈ ਕਹਿੰਦਾ ਸਤਾਰਾਂ ਸਾਢੇ ਸਤਾਰਾਂ ਪਾ ਦੂਗੀ। ਐ ਨੂੰ ਕਰਦੇ ਮਾੜੀ ਜਿਹੀ ਫਰਸ਼ ਵਾਲੇ ਬੰਨੇ, ਥੋੜਾ ਡਰਦੀ ਆ ਨਾ।
ਮਾੜੀ ਜਿਹੀ ਇੱਧਰ ਨੂੰ ਕਰ ਦੇ ਨਾ, ਇਹ ਥੋੜੀ ਜਿਹੀ ਆਪਣੇ ਕਰਕੇ ਜੋ ਕਰਨ ਲੱਗ ਰਹੀ ਆ। ਊਂ ਤਾਂ ਚਾਹੇ ਇਹਦੇ ਜਿਵੇਂ ਆਰਡਰ ਦੇ ਹੱਥ ਫੇਰ ਕੇ ਦਿਖਾ ਦੇ, ਕਾਹਨੂੰ ਕਾਹਨੂੰ ਫੇਰ ਕੇ ਦਿਖਾ ਦੇ ਹੱਥ ਲੈ।
ਠੀਕ ਹੈ ਗੱਲ। ਠੀਕ ਹੈ, ਇੱਥੋਂ ਪਰੇਸ਼ਾਨ ਨਾ ਕਰ। ਠੀਕ ਹੈ ਗੱਲ।
ਊਂ ਤਾਂ ਬਾਈ ਜਮਾ ਵੀ ਨਹੀਂ ਔਲ ਉਲ ਕੁਛ ਵੀ ਨਹੀਂ ਕਰਦੀ ਹੈਗੀ, ਇਹ ਤਾਂ ਬਸ ਆਪਣੀ ਬਾਣੀ ਵੀਡੀਓ ਬਣਾਉਣ ਕਰਕੇ ਉਹ ਥੋੜਾ ਜਿਹਾ ਉਹ ਕਰਦੀ ਹੈ।
ਠੀਕ ਹੈ ਗੱਲ। ਠੀਕ ਹੈ ਗੱਲ। ਆ ਸੁਭਾਅ ਦੀ ਆ ਗਈ ਠੰਡੀ ਬਿਲਕੁਲ ਹਨਾ।
ਇਹ ਤਾਂ ਇੰਨੀ ਠੰਡੀ ਹੈ ਜਿੰਨੀ ਵੀ ਨਾ ਕਹਦੇ, ਜਮਾ ਠੰਡੀ ਹੈ ਵੀਰੇ।
ਬਸ ਛੱਡ ਦੇ, ਛੱਡ ਦੇ, ਪਰੇਸ਼ਾਨ ਨਾ ਕਰ ਜਾਦੇ। ਤੇ ਵੱਡੀ ਬੁੱਢੀ ਵਾਲਾ ਕੋਈ ਲੇਖਾ ਨਹੀਂ, ਹਰੇਕ ਪੱਖ ਤੋਂ ਤੁਹਾਨੂੰ ਜੱਜਮੈਂਟ ਇਹਦੀ ਕਰਾਤੀ ਵੀ।
ਹਾਂ, ਚਾਹੇ ਕੋਲ ਖੜ ਕੇ ਦਿਖਾ ਦੇ GuRi ਕਿ ਹਾਂ ਕਿੱਡੀ ਦੇ ਵਿੱਚ ਹੈ।
ਹਾਂ, ਕੋਈ ਭਰਾ ਇਹ ਨਾ ਮੰਨ ਕੇ ਆ ਜੇ ਵੀ ਕੋਈ ਝੋਟੀ ਛੋਟੀ ਆ, ਫੁੱਲ ਵੱਡੀਆਂ 'ਚ ਹੀ ਆ ਗਈ ਵੀ ਫੁੱਲ ਵੱਡੀ ਇਹ ਕਹਿ ਸਕਦੇ ਆਪਾਂ ਇਹਨੂੰ।
ਕੋਈ ਦਿੰਦਾ ਨਹੀਂ GuRi ਇਹੀ ਜਿਹੀ ਝੋਟੀ ਨੂੰ, ਜੇ ਆਪਾਂ ਕਹਿ ਦਈਏ ਅਗਲਾ ਘਰੇ ਰੱਖ ਲੈਂਦਾ, ਮੈਂ ਚੱਲ ਆਪ ਵੀ ਰੱਖ ਲੈਂਦਾ, ਪਰ ਮੇਰੇ ਕੋਲ ਡੰਗਰ ਆਪਦੇ ਕੋਲ ਹੀ ਬਾਈ ਦਸ ਗਿਆਰਾਂ ਨੇ ਆਪਦੇ ਆਪਦੇ।
ਠੀਕ ਆ ਗੱਲ। ਠੀਕ ਆ। ਠੀਕ ਆ ਗੱਲ। ਇਹਦਾ ਬਾਈ ਕਹਿੰਦਾ ਲੈਣਾ ਦੋ ਲੱਖ ਤੇ ਦਸ ਹਜ਼ਾਰ, ਮਾਫੀ ਮੁਫੀ ਉਹਦੇ 'ਚ ਹੋ ਜਾਊਗੀ। ਹੁਣ ਤੁਹਾਨੂੰ ਫਿਰ ਆਹ ਛੋਟੀਆਂ ਲੱਗਣਗੀਆਂ ਇਹਦੇ ਕੋਲੇ ਹਨਾ, ਆਹ ਛੋਟੀਆਂ ਲੱਗਣਗੀਆਂ।
ਹਾਂ, ਇਹੀ ਤਾਂ ਗੱਲ ਸੀ ਕਿ ਹਾਂ
ਤੇ ਹੁਣ ਮਾਰਦੇ ਆ ਦੋ ਨੰਬਰ ਵਾਲੀ ਤੇ ਕੈਮਰਾ ਤੋਰ ਖੋਲ ਕੇ ਬਾਈ। ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਵੀਰੇ ਫੀਮੇਲ ਕਾਫ ਹੈ ਜੀ।
ਕੱਟੀ।
ਹਾਂ, ਸਰਕਾਰੀ ਸੀਮਨ ਦੀ ਹੈ ਹਿਸਾਰ ਦੀ।
ਠੀਕ ਆ ਗੱਲ। ਸੂਆ ਇਹਦਾ?
ਹਾਂਜੀ ਵੀਰੇ, ਇਹਦਾ ਦੂਜਾ ਸੂਆ ਹੈ ਵੀਰੇ।
ਠੀਕ ਆ ਗੱਲ।
ਇਹਦੇ ਨੀਚੇ ਦੁੱਧ ਵੀਰੇ ਅੱਜ ਦੇ ਸਮੇਂ ਦੇ ਵਿੱਚ ਤੇਰਾਂ ਕਿਲੋ ਕੰਡੇ ਵਾਲੇ ਤੋਂ ਬਾਹਰ ਹੀ ਹੋਊਗਾ ਬਾਈ ਜੀ।
ਤੇਰਾਂ ਕਿਲੋ ਕੰਡੇ ਦਾ।
ਹਾਂਜੀ, ਚਾਹੇ ਚਾਰ ਟਾਈਮ ਚੋਈ ਚੱਲੇ ਵੀਰੇ ਅਗਲਾ ਜੀ।
ਟਾਈਮ ਦੋ ਟਾਈਮ ਚ ਪਾ ਦਾਂਗੇ। ਠੀਕ ਆ ਗੱਲ। ਕਿੰਨੇ ਦਿਨ ਦਾ ਸੂਆ ਹੋ ਗਿਆ?
ਇਹਦਾ ਵੀਰੇ ਹੋ ਗਿਆ ਮੈਨੂੰ ਲੱਗਦਾ ਛੇ ਬਾਈ ਸੱਤ ਦਿਨਾਂ ਦਾ ਸੂਆ ਹੋ ਗਿਆ ਜੀ, ਹਫਤੇ ਦਾ ਹੀ ਮੰਨ ਕੇ ਚੱਲ ਪਿਆ GuRi.
ਠੀਕ ਹੈ ਗੱਲ। ਹਫਤੇ ਦਾ ਮੰਨ ਕੇ ਆ ਜੇ। ਆ ਹਾਈਟ ਆ ਗਈ, ਹਾਈਟ ਆ ਗਈ ਮੀਡੀਅਮ, ਉਦਾਂ ਚੜਾਈ ਵਾਲੀ ਆ ਗਈ ਕਿਉਂਕਿ ਸਿੰਗਲ ਹੱਡੀ ਆ ਗਈ ਉੱਤੋਂ ਹਨਾ।
ਹਾਂਜੀ ਬਾਈ ਜੀ, ਆਪਣੇ ਕੋਲ ਅੱਜ ਹੈਗਾ ਤੀਜਾ ਮੀਡੀਅਮ ਹੈ ਵੀਰੇ, ਜਮਾ ਵੀਰੇ ਸਿੰਗਲ ਹੱਡੀ ਹੋਊਗੀ ਜੀ, ਜੈਡ ਬਲੈਕ ਹੈ ਵੀਰੇ।
ਠੀਕ ਆ ਗੱਲ।
ਇਹਦੇ ਪੂੰਛ ਦੇ ਵਾਲ ਉਹਨਾਂ ਬਾਈਆਂ ਨੇ ਥੋੜੇ ਜਿਹੇ ਕੱਟਤੇ ਸੀ, ਤਾਂ ਕਰਕੇ ਕੋਈ ਵਾਲ ਇਹ 'ਚ ਚਿੱਟਾ ਨਹੀਂ ਮਿਲੂਗਾ ਵੀਰੇ।
ਠੀਕ ਆ ਗੱਲ। ਠੀਕ ਆ ਗੱਲ।
ਹਾਂਜੀ, ਜਮਾ ਠੰਡੀ ਝੋਟੀ ਹੈ ਵੀਰੇ।
ਸੁਭਾਅ ਦੀ ਠੰਡੀ ਜਮਾ।
ਚਵਾਈ ਦੀ ਕਿਵੇਂ ਆ?
ਚਵਾਈ ਦੀ ਜਮਾ ਜਿਹੜੀ ਵੀ ਆਪਣੀ ਮੱਝ ਹੋਊਗੀ ਯਾਰ, ਚਵਾਈ ਦਾ ਸੌ ਦੀ ਸੌ ਹੀ ਹੁੰਦੀ ਹੈ, ਕੋਈ ਉਹ ਗੱਲ ਨਹੀਂ ਹੈਗੀ ਕਿ ਨਾ ਕਿਸੇ ਦੇ ਥਣ 'ਚ ਦੁੱਧ ਘੱਟ ਹੋਵੇ ਜਾਂ ਵੱਧ ਹੋਵੇ।
ਹਾਂਜੀ, ਠੀਕ ਹੈ ਗੱਲ, ਠੀਕ ਹੈ,
ਇਹਦੀ ਵੀ ਵੀਰੇ ਮੈਨੂੰ ਲੱਗਦਾ ਦੋ ਲੀਟਰ ਵਾਂਗੂ ਗਾੜੀ ਇਹਦੀ ਵੀ ਬਾਈ।
ਠੀਕ ਹੈ ਗੱਲ ਆ।
ਹਾਂਜੀ,
ਤੇ ਸੁਭਾਅ ਇੱਥੋਂ ਚੈੱਕ ਕਰ ਸਕਦੇ ਆ ਹਨਾ, ਜਮੀ ਠੰਡੀ ਆ ਗਈ।
ਜਮਾ ਐਨ ਠੰਡੀਆਂ ਨੇ ਗੁਰੀ, ਕੋਈ ਗੱਲ ਹੀ ਨਹੀਂ ਹੈਗੀ, ਚਾਹੇ ਯਾਰ ਬੰਦਾ ਵਿਹੜੇ ਦੇ ਵਿੱਚ ਛੱਡ ਕੇ ਮਿਲ ਚ ਵੀ ਚੱਲੇ ਤਾਂ ਵੀ ਐਨ ਮਿਲੂਗੀ।
ਠੀਕ ਆ ਗੱਲ, ਠੀਕ ਆ ਗੱਲ। ਤੇ ਬਾਕੀ ਢਾਂਚੇ ਵਾਲੀ ਆ ਗਈ, ਉੱਤੋਂ ਚੌੜੇ ਢਾਂਚੇ ਚ ਆ ਗਈ ਹਨਾ, ਜਿਵੇਂ ਕੋਈ ਓਵਰ ਫੈਟ ਨਹੀਂ ਹੈਗੀ, ਕਿਉਂਕਿ ਉਹ ਹੱਡੀਆਂ ਹੱਡੀਆਂ ਦੱਸੀ ਜਾਂਦੀਆਂ ਵੀ ਥੋੜਾ ਥੋੜਾ ਚਮੜੀ ਆ ਹੱਡੀਆਂ ਦੇ ਤਕਰੀਬਨ।
ਹਾਂਜੀ ਬਾਈ। ਨਾ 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 ਵੀਰੇ,
ਤੇ ਨਾਲ ਆ ਗਈ ਕੱਟੀ, ਤੇ ਨਾੜਾਂ ਨੂੜਾਂ ਦਿਖਾ ਦੀ ਗਰੀ ਆਰਡਰ ਤੇ ਲੇਵਾ ਰੱਖੂਗੀ ਅੱਗੇ ਪਿੱਛੇ ਦਾ, ਤੇ ਠੋਸ ਜਿਹਾ ਲੇਵਾ ਰੱਖੂਗੀ, ਜੇ ਆਪਾਂ ਕਹਿ ਲਈਏ ਜਮਾ ਫਿਕਸ ਫਿਕਸ ਜਿਹਾ ਲੇਵਾ ਰੱਖੂਗੀ।
ਹਾਂਜੀ, ਟੁੱਟਵੇਂ ਲੇਵੇ ਦੀ ਤਾਂ ਝੋਟੀ ਆਪਾਂ ਲੈਣੀ ਇਹ ਬੰਦ ਕਰਤੀ ਗੁਰੀ।
ਤੇ ਜੈਡ ਬਲੈਕ ਹੀ ਆ ਗਈ, ਇੱਥੋਂ ਦਿਖਾ ਦੀ ਗਰੀ। ਆਰਡਰ ਬਹੁਤ ਕਮਾਲ ਦਾ ਰੱਖਦੀ ਆ। ਪੀਕ ਲੈਵਲ ਤੇ ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਇਹ ਵੀਰੇ ਅਠਾਰਾਂ ਕਿਲੋ ਜੀ।
ਸਤਾਰਾਂ ਅਠਾਰਾਂ ਕਿਲੋ।
ਹਾਂਜੀ ਬਾਈ ਜੀ, ਆਰਾਮ ਸੇ ਸਤਾਰਾਂ ਅਠਾਰਾਂ ਕਿਲੋ ਦਾ ਜਾਲ ਜਮਾ ਖੁੱਲਾ ਚੋਈ ਚੱਲੇ, ਕੋਈ ਇਤਰਾਜ਼ ਹੀ ਨਹੀਂ ਹੈਗਾ ਕਿਸੇ ਗੱਲ ਦਾ ਗੁਰੀ।
ਅੱਜ ਤੇਰਾਂ ਹੈਗਾ, ਚਬਾ ਦਾਂਗੇ।
ਹਾਂ ਅੱਜ ਵੀਰੇ, ਹਾਂ ਜਮਾ ਜੀ, ਚਾਹੇ ਬੰਦਾ ਤਿੰਨ ਟਾਈਮ ਚੋਲੇ।
ਕਿੰਨੇ ਪੈਸੇ ਲਵੇਂਗਾ ਅੱਜ ਇਹਦੇ?
ਇਹਦਾ ਤਾਂ ਗੁਰੀ ਜਮਾ ਜਾਇਜ਼ ਕਰਾਂਗੇ ਆਪਾਂ ਯਾਰ, ਇਹਦਾ ਤਾਂ ਕੁੱਲ ਇੱਕ ਬਿਆਲੀ ਕਰਾਂਗੇ ਜੀ।
ਕਿੰਨਾ ਕਾ? ਇੱਕ ਬਿਆਲੀ। ਮਾਫੀ ਮੁਫੀ ਉਹ ਚ ਕੋਈ?
ਹਾਂਜੀ, ਮਾਫੀ ਮੁਫੀ ਕਰ ਦਾਂਗੇ ਗੁਰੀ, ਜਿਹੜਾ ਕੋਈ ਅਗਲਾ ਕਰੂਗਾ ਅਗਲਾ ਦਾ ਪੂਰਾ ਐ ਸਤਿਕਾਰ ਕਰਕੇ ਦਵਾਂਗੇ ਵੀਰੇ।
ਠੀਕ ਆ ਗੱਲ।
ਹਾਂਜੀ ਬਾਈ ਜੀ।
ਤੇ ਆ ਜਾ ਗਰੀ ਫਿਰ ਹੁਣ ਆ ਤੋਹਫੇ ਤੇ ਮਾਰ ਕੈਮਰਾ। ਓਏ ਵੱਡੀ ਇਹ ਵੀ ਵਾਲੀ ਆ। ਇਹਦਾ ਸੂਆ
ਗੁਰੀ ਹਲੇ ਚਾਰ ਦੰਦ ਝੋਟੀ ਆ ਵੀਰੇ ਇਹ, ਠੀਕ ਹੈ, ਪਲੂਣ ਕੱਟੀ ਵਾਲੇ, ਪਹਿਲੀ ਵਾਰ ਵਿਆਹੂਗੀ ਇਹ, ਪਹਿਲੀ ਵਾਰ ਸੂਊਗੀ।
ਠੀਕ ਆ ਹੈ। ਥਣ ਬੜਾ ਕਮਾਲ ਦਾ ਲੱਗਿਆ ਯਾਰ।
ਐਨ ਮੁੱਠੀ ਥਣ ਕਹਿ ਦਿੰਦੇ ਨਾ ਜਿਹਨੂੰ ਆਪਾਂ ਕਹਿ ਦਈਏ ਕਿ ਹਾਂ ਗੁੱਠਾ ਥਣ ਹੈ।
ਆ ਹੋਈ ਸਾਈਡ ਨੂੰ ਇੱਥੋਂ ਫੇਸ ਤੇ ਮਾਰੀ ਕੈਮਰਾ, ਸਿੰਗ ਸੁੰਗ ਕਰਾ ਦੇ ਚੈੱਕ ਐਨ ਧਿਆਨ ਨਾਲ ਪੂਰੇ ਨਾਲ। ਕੰਨੀ ਵਾਲਾ ਸਿੰਗ ਆ ਗਿਆ। ਤੇ ਬਾਕੀ ਧੋਰ ਜੋਬਰਾ ਖੋਲ ਕੇ ਥੋੜਾ ਨੇੜਿਓਂ ਫੜ ਲਈ, ਡਰੂਗੀ ਥੋੜਾ, ਐਨ ਹੋ ਜਾ ਨਾ।
ਇਹਦਾ ਹਲੇ ਹੁਣੀ ਉੱਤਰ ਕੇ ਹਟੀ ਦੀ ਗੁਰੀ ਤੇਰੇ ਮੂਹਰੇ ਮੂਹਰੇ ਬਸ ਬਾਈ। ਹੂੰ ਇਹਦਾ ਇਹ ਚਾਰ ਦੰਦ ਝੋਟੀ ਤੇਰੇ ਮੂਹਰੇ ਆਈ ਆ ਬਸ ਗੁਰੀ, ਕੈਂਟਰ ਦੇ ਵਿੱਚ ਤੇਰੇ ਮੂਹਰੇ ਬਸ ਲੈ ਕੇ ਆਇਆ ਸੀ ਬਾਈ।
ਇਹ ਚਾਰ ਦੰਦ, ਠੀਕ ਆ ਗੱਲ। ਤੇ ਯਾਰ ਕੱਦ ਬਾਲਾ ਵੱਡਾ ਨਾ।
ਕੱਦ ਬਾਈ ਜਿਵੇਂ ਦੇਖ ਲੈ ਤੂੰ ਕਹਿੰਦਾ ਅਗਲਾ ਚਾਰ ਦੰਦ ਝੋਟੀ ਐ, ਐਨ ਪੂਰੀ ਕੱਦ ਦੀ ਤਾਂ ਐਨ ਪੂਰੀ ਬਾਡੀ ਦੀ ਤਾਕੜੀ ਆ ਬਾਈ,
ਹਾਂ ਹਾਂ ਆ ਕੱਦ ਆ ਗਿਆ ਫੁੱਲ ਵੱਡਾ, ਤੇ ਪਛਾਂ ਤੋਂ ਚੜਾਈ ਚੜੂਈ ਫੁੱਲ ਆ ਗਈ ਬਾਡੀ ਦੀ। ਇੱਕ ਨੰਬਰ ਵਾਲੀ ਝੋਟੀ ਨਾਲੋਂ ਥੋੜੀ ਜਿਹੀ ਛੋਟੀ ਆ ਨਾ, ਆ ਬਾਹਲਾ ਅੰਤਰ ਨਹੀਂ ਹੈਗਾ, ਥੋੜੀ ਜਿਹੀ ਛੋਟੀ ਆ।
ਮਾੜੀ ਮੋਟੀ ਛੋਟੀ ਐ ਗੁਰੀ,
ਪਹਿਲਣ ਕੱਟੀ ਆ, ਚਾਰ ਦੰਦ। ਥਾਣਾ ਇਦਾਂ ਦਾ ਲੱਗਿਆ ਵੀ ਯਾਰ ਜਿੱਦਾਂ ਦਾ ਚਾਰ ਪੰਜ ਲੱਖ ਵਾਲੀ ਝੋਟੀ ਨੂੰ ਨਹੀਂ ਲੱਗਦਾ ਨਾ।
ਥਣ ਬਹੁਤ। ਨਾ ਨਾ ਸਹੀ ਗੱਲ ਹੈ, ਜਿਵੇਂ ਐ ਊਂ ਹੈਗੀ ਠੰਡੀ ਐ, ਠੀਕ ਹੈ, ਬਸ ਥੋੜਾ ਜਿਹਾ ਕੀ ਚੱਲ ਕਰ ਉਪਰੇ ਕਰਕੇ ਜੇ ਥੋੜਾ ਜਿਹਾ ਉਹ ਕਰਦੀ ਐ।
ਠੀਕ ਆ ਗੱਲ, ਠੀਕ ਆ ਗੱਲ। ਆ ਬੋਝ ਕੇ ਬੋਝ ਕੇ ਲਿਆ, ਨੇੜਿਓਂ ਫੜ ਕੇ ਲਿਆ।
ਹਾਂ ਬਾਈ,
ਇਹ ਇੱਥੋਂ ਦਿਖਾ ਦੀ ਬਾਡੀ ਬੂਡੀ,
ਉਹ ਤਾਂ ਬਾਡੀ ਬੋਡੀ ਦੀ ਤਾਂ ਇੰਨੀ ਚੰਗੀ ਆ ਨਾ। ਬਾਕੀ ਤੂੰ ਯਾਰ ਗੁਰੀ ਥਣ ਦੇਖ ਲੈ, ਇੱਕ ਵਾਰ ਹੋਰ ਘੁਮਾ ਦੇ ਥਣ।
ਘੁਮਾ ਦੇ ਕੇਰਾਂ ਹੋਰ ਨੇੜਿਓਂ ਨੇੜਿਓਂ ਫੜ ਕੇ ਤੋਰ ਦੇ, ਕਿਉਂਕਿ ਅੱਜੇ ਆਈ ਆ ਉਹਦੇ ਕਰਕੇ ਕਰਦੀ ਆ ਥੋੜਾ ਜਿਹਾ।
ਹਾਂ, ਮਾੜਾ ਸਰਜੇ ਚ ਖੁਰਕ ਕਰਕੇ ਲੈ।
ਪਰ ਇੱਕ ਗੱਲ ਦੱਸਦਾ ਨਾ ਵੀ ਥਣ ਦਾ ਸਾਈਜ਼ ਬੜਾ ਕਮਾਲ ਦਾ ਰੱਖੂਗੀ, ਤੇ ਲੇਵਾ ਰੱਖੂ ਐਨ ਠੋਕਮਾ ਜਾ ਨਾ।
ਹਾਲੇ ਤਾਂ ਗੁਰੀ ਤੇ ਨਾੜਾ ਦੇਖੀ ਤੂੰ ਥਣ ਦੇ ਬਾਈ।
ਕਿੰਨੇ ਕੁ ਦਿਨ ਕੱਢੂਗੀ?
ਇਹਦਾ ਵੀਰੇ ਮੈਨੂੰ ਲੱਗ ਕੇ ਚੱਲ ਪੈਗੀ, ਹਲੇ ਹਫਤੇ ਵਾਂਗੂ ਕੱਢ ਜੂਗੀ ਗੁਰੀ।
ਠੀਕ ਆ ਗੱਲ। ਆ ਲੈ ਚੱਲ ਲੈ ਚੱਲ, ਇੱਕ ਹਫਤਾ ਪੈਂਡਿੰਗ ਆ ਬਾਈ ਕਹਿੰਦਾ ਇਹਦਾ।
ਹਾਂ ਗੁਰੀ, ਨਾ ਨਾ ਬੰਨ ਦੇ
ਤੇ ਬਾਕੀ ਲੇਵਾ ਬਹੁਤ ਠੋਸ ਰੱਖੂਗੀ ਤੇ ਨਸਾਂ ਨੁਸਾਂ ਚੰਗੀਆਂ ਬਣਾਊਗੀ ਹਨਾ।
ਜਮਾ ਐਨ ਬਾਈ, ਤੂੰ ਨੇੜੇ ਲਾ ਕੇ ਦੇਖ ਗੁਰੀ ਕੈਮਰਾ, ਇੱਧਰਲੀ ਸਾਈਡ ਦੇਖੀ ਤੂੰ ਬੇ, ਬਹੁਤ ਤਾਕੜੀਆਂ ਉੱਠੀਆਂ ਹੋਈਆਂ ਨੇ ਬਾਈ ਐਤਕੀ ਇਹਦੇ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਦੁੱਧ ਦੁੱਧ ਸੋਹਣਾ ਪਾ ਦੂ। ਇੱਥੋਂ ਕਰਾ ਦੀ ਇੱਕ, ਇਹ ਇੱਥੋਂ ਇੱਥੋਂ ਕਰਾ ਦੀ ਇੱਕ। ਤੇ ਵੱਡੀ ਬੁੱਢੀ ਫੁੱਲ ਆ, ਲੇਵਾ ਬਹੁਤ ਸੋਹਣਾ ਬਣਾਊਗੀ ਹਨਾ।
ਬਾਕੀ ਤੂੰ ਗੁਰੀ ਥਣ ਦੇਖ ਕੀ ਕਿਸੇ ਕਿਸੇ ਕੱਟੀ ਦੇ ਹੀ ਲੱਗਿਆ ਹੋਇਆ ਹੁੰਦਾ ਇਹ ਜਿਹਾ ਥਣ।
ਠੀਕ ਆ ਗੱਲ, ਥੋੜਾ ਡਰਦੀ ਆ ਨਾ।
ਹੂੰ ਥੋੜਾ ਜਿਹਾ ਹਲੇ ਉਹ ਹੁਣੀ ਉਤਰੀ ਆ ਨਾ, ਤਾਂ ਕਰਕੇ ਥੋੜਾ ਜਿਹਾ ਉਹ ਕਰਦੀ ਐ।
ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਵੀ ਗੁਰੀ ਜਮਾ ਜਾਇਜ਼ ਹੀ ਕਰਾਂਗੇ ਆਪਾਂ ਮੁੱਲ, ਇਹਦਾ ਇੱਕ ਬੱਤੀ ਕਰਕੇ ਦਵਾਂਗੇ ਬਾਈ।
ਕਿੰਨੇ? ਇੱਕ ਲੱਖ ਬੱਤੀ ਹਜ਼ਾਰ।
ਹਾਂਜੀ ਬਾਈ, ਮਾਣ ਤਾਣ ਕਰ ਦਾਂਗੇ, ਕੋਈ ਗੱਲ ਹੀ ਨਹੀਂ ਹੈਗੀ ਬਾਈ, ਪਰ ਐਂ ਕਿ ਅਗਲਾ ਵੱਧ ਨਾ ਹੋਵੇ ਕਿ ਹਾਂ ਹਾਂ ਬਸ ਹਜ਼ਾਰ ਦੋ ਹਜ਼ਾਰ ਵਾਲੀ ਮਾਣ ਤਾਣ ਹੈ ਗੁਰੀ ਇਹ ਚ ਦੇਖ।
ਮਾਨਤਾਨ ਕੋਈ? ਮਾਨਤਾਨ ਛੋਟ ਛੱਪਾ ਉਹ ਚੋਂ ਕਰ ਦਿਆਂਗੇ। ਠੀਕ ਹੈ, ਠੀਕ ਹੈ ਗੱਲ।
ਹਾਂਜੀ ਬਾਈ, ਕਿਉਂਕਿ ਯਾਰ ਦੇਖੋ ਡੰਗਰੇ ਤੈਨੂੰ ਵੀ ਪਤਾ ਹੈ ਕਿ ਹਾਂ ਮਹਿੰਗਾਈ ਹੈਗੀ ਹੈ ਬਹੁਤ ਹੈ।
ਹਾਂਜੀ ਹਾਂਜੀ, ਪਰ ਜ਼ਿਆਦਾ ਫਰਕ ਨਹੀਂ ਗੱਲ 'ਚ।
ਹਾਂਜੀ ਬਾਈ, ਮੇਰਾ ਅਠਾਨਵੇਂ ਇੱਕ ਸੌ ਪੰਤਾਲੀ ਚੁਰਾਨਵੇਂ ਜ਼ੀਰੋ ਉਨਤਾਲੀ,
ਆ ਨੰਬਰ ਬੋਲ ਤੇਰਾ। ਅਠਾਨਵੇਂ ਇੱਕ ਸੌ ਪੰਤਾਲੀ ਚੁਰਾਨਵੇਂ ਜ਼ੀਰੋ ਉਨਤਾਲੀ ਬਾਈ ਦਾ ਨੰਬਰ ਆ।
ਚੁਰਾਨਵੇਂ ਜ਼ੀਰੋ ਉਨਤਾਲੀ।
ਪਿੰਡ ਆ ਗਿਆ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ ਹਰਿਆਣਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ।